ਬਾਬੇ ਸ਼ਹੀਦ ਸਪੋਰਟਸ ਕਲੱਬ ਅਜਨੌਦ ਵੱਲੋਂ ਲੋੜਵੰਦ ਧੀਆਂ ਦੇ ਸਮੂਹਿਕ ਵਿਵਾਹ ਮਿਤੀ ਅਠਾਈ ਸਤੰਬਰ ਬੇਟੀ ਦਿਵਸ ਵਾਲੇ ਦਿਨ ਕਰਵਾਏ ਜਾ ਰਹੇ ਹਨ, ਜਿਸ ਦੇ ਸਬੰਧ 'ਚ ਅੱਜ ਬਾਬੇ ਸ਼ਹੀਦ ਅਜਨੌਦ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿੱਥੇ ਲੋੜਵੰਦ ਧੀਆਂ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਗਈਆਂ ਅਤੇ ਪਰਿਵਾਰਾਂ ਨੂੰ ਸਮਾਨ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਰਿੱਕੀ ਅਜਨੌਦ ਨੇ ਦੱਸਿਆ ਕਿ ਹੁਣ ਤੱਕ ਕਰੀਬ ਤੀਹ ਲੋੜਵੰਦ ਧੀਆਂ ਦੇ ਵਿਆਹ ਲਈ ਪਰਿਵਾਰ ਆਏ ਹਨ। ਉਹਨਾਂ ਨੇ ਦੱਸਿਆ ਕਿ ਇਹਨਾਂ ਧੀਆਂ ਨੂੰ ਵਿਆਹ ਦੇ ਵਿੱਚ ਘਰੇਲੂ ਜ਼ਰੂਰੀ ਸਮਾਨ ਵੀ ਦਿੱਤਾ ਜਾਵੇਗਾ ਅਤੇ ਉਹਨਾਂ ਨੇ ਕਿਹਾ ਕਿ ਹੋਰ ਵੀ ਆਉਣ ਵਾਲੇ ਦੋ ਦਿਨਾਂ ਤੱਕ ਹੋਰ ਪਰਿਵਾਰ ਵੀ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ।
ਰਿੱਕੀ ਜੀ, ਲੋੜਵੰਦ ਧੀਆਂ ਦੇ ਵਿਆਹ ਕਰਵਾਏ ਜਾ ਰਹੇ ਨੇ ਅਠਾਈ ਸਤੰਬਰ ਨੂੰ, ਤੇ ਕਿੰਨੀਆਂ ਲੜਕੀਆਂ ਦੇ ਵਿਆਹ ਕਰਵਾਏ ਜਾ ਰਹੇ ਨੇ?
ਅਸੀਂ ਇਹਦਾ ਕੋਈ ਗਿਣਤੀ ਰੱਖੀ, ਜਿੰਨੇ ਪਰਿਵਾਰ ਆਉਣਗੇ ਅਸੀਂ ਕਰਾਂਗੇ।
ਤੇ ਸੰਸਥਾ ਵੱਲੋਂ ਕੀ ਕੀ ਉਪਰਾਲਾ ਕੀਤਾ ਜਾ ਰਿਹਾ ਹੈ?
ਜਿੰਨਾ ਸਮਾਨ ਆ, ਘਰੇਲੂ ਸਮਾਨ ਆ, ਬੈੱਡ ਤੋਂ ਲੈ ਕੇ, ਕੱਪੜੇ ਤੋਂ ਲੈ ਕੇ, ਭਾਂਡੇ ਤੋਂ ਲੈ ਕੇ ਹਰ ਇੱਕ ਚੀਜ਼ ਦਿੱਤੀ ਜਾਊਗੀ।
ਤੁਹਾਡੇ ਕੋਲ ਗਿਣਤੀ ਤਾਂ ਆ ਗਈ ਹੋਣੀ ਹੈ ਬਾਈ ਜੀ?
ਗਿਣਤੀ ਬਾਈ ਸਤਾਈ ਅਠਾਈ ਹੋ ਗਏ, ਬਾਕੀ ਅੱਧੇ ਪਰਿਵਾਰ ਪਹੁੰਚੇ ਨਹੀਂ ਹਜੇ, ਜਾਂ ਲੇਟ ਹੋ ਗਏ ਜਾਂ ਕੋਈ ਸਮੱਸਿਆ, ਜਾਂ ਦੋ ਦਿਨ ਹੋ ਰਹੀ। ਹਾਂਜੀ।
ਰਿੱਕੀ ਜੀ, ਗੱਲ ਕਰਦੇ ਹਾਂ, ਕਿੱਥੋਂ ਕਿੱਥੋਂ ਲੋਕਾਂ ਨੇ ਤੁਹਾਨੂੰ ਅਪਰੋਚ ਕੀਤਾ, ਮਤਲਬ ਲੋੜਵੰਦ ਪਰਿਵਾਰਾਂ ਨੇ ਤੁਹਾਡੇ ਤੱਕ?
ਸਾਰੇ ਪੰਜਾਬ ਚੋਂ ਜੀ, ਫਾਜ਼ਿਲਕਾ, ਫਰੀਦਕੋਟ, ਮੋਗਾ, ਸਾਡੇ ਲੋਕਲ ਆਪਣੇ ਲੁਧਿਆਣੇ ਜ਼ਿਲ੍ਹੇ ਤੋਂ ਬਹੁਤ ਨੇ।
ਵੱਡਾ ਉਪਰਾਲਾ ਕੀਤਾ ਜਾ ਰਿਹਾ, ਲੋਕਾਂ ਦੇ ਭਲੇ ਦਾ ਕੰਮ ਕੀਤਾ ਜਾ ਰਿਹਾ, ਕੀ ਸੁਨੇਹਾ ਦੇਣਾ ਚਾਹੁੰਦੇ?
ਬਸ ਸਾਰਿਆਂ ਨੂੰ ਆਹੀ ਆਈ ਕਿ ਮਿਲ ਜੁਲ ਕੇ ਰਹਿਣਾ, ਕਿਸੇ ਨਾਲ ਕੋਈ ਨਫ਼ਰਤ ਨਾ ਰੱਖਣ ਕਿਸੇ ਦੇ ਮਨ 'ਚ, ਗੁਰੂ ਘਰ ਨਾਲ ਪਿਆਰ ਕਰਨ, ਬਾਣੀ ਪੜ੍ਹਨ, ਨਸ਼ਾ ਨਾ ਕਰਨ।